ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕੋਟੀ ਸਵੈਟਰ ਤੇ ਪਾ ਸਕਦੇ ਹਾਂ, ਬੱਚਿਆਂ ਦੀ ਕੋਟੀ ਤੇ, ਲੇਡੀਜ਼ ਕੋਟੀ, ਜੈਂਟਸ ਕੋਟੀ ਤੇ, ਕਿਤੇ ਵੀ ਤੁਸੀਂ ਇਸ ਨੂੰ ਪਾ ਸਕਦੇ ਹੋ। ਤੇ 4-4 ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। 4-4 ਦੇ ਹਿਸਾਬ ਨਾਲ ਕੁੰਡੇ ਪਾ ਕੇ 2 ਕੁੰਡੇ ਵਾਧੂ ਪਾਉਣੇ ਨੇ ਤੇ 6 ਸਿਲਾਈਆਂ ਦਾ ਇਹ ਡਿਜ਼ਾਈਨ ਆ। ਬਹੁਤ ਹੀ ਸੌਖਾ ਤੇ ਬਹੁਤ ਪਿਆਰਾ ਜਿਹਾ ਡਿਜ਼ਾਈਨ ਆ। ਤੇ ਹੁਣ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਆ ਉਹ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਆ। ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ, ਕਿਸੇ ਕੋਟੀ ਸਵੈਟਰ ਤੇ ਪਾ ਕੇ ਰੈਡੀ ਕਰ ਸਕਦੇ ਜੇ। ਬਲੈਕ ਕਲਰ ਤੇ ਵੀ ਇਹ ਬਹੁਤ ਸੋਹਣਾ ਲੱਗੇਗਾ, ਵਾਈਟ ਤੇ ਵੀ, ਹੋਰ ਵੀ ਕਿਸੇ ਰੰਗ ਤੇ ਤੁਸੀਂ ਇਸ ਨੂੰ ਪਾ ਸਕਦੇ ਜੇ ਤੇ ਕਿਸੇ ਤਰ੍ਹਾਂ ਦੇ ਪ੍ਰੋਜੈਕਟ ਤੇ ਵੀ ਪਾ ਕੇ ਰੈਡੀ ਕਰ ਸਕਦੇ ਜੇ। ਕੈਪ ਤੇ, ਕੋਟੀ ਤੇ, ਜੈਕਟ ਤੇ, ਕਿਤੇ ਵੀ ਪਾ ਲੋਗੇ ਤੇ ਬਹੁਤ ਸੋਹਣਾ ਲੱਗੇਗਾ। ਛੋਟਾ ਛੋਟਾ ਡਿਜ਼ਾਈਨ ਹੈ। ਪਹਿਲੀ ਸਿਲਾਈ ਬਣਾ ਲਈ ਹੈ ਸਿੱਧੀ ਸਿੱਧੀ ਤੇ ਦੂਸਰੀ ਸਿਲਾਈ ਜਿਹੜੀ ਉਹ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਬਹੁਤ ਸੌਖਾ ਤੇ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਹਰ ਇੱਕ ਨੂੰ ਬਹੁਤ ਹੀ ਪਸੰਦ ਆਉਂਦੇ ਨੇ, ਕਿਉਂਕਿ ਆਸਾਨੀ ਦੇ ਨਾਲ ਇਹ ਡਿਜ਼ਾਈਨ ਬਣ ਜਾਂਦੇ ਨੇ ਤੇ ਘੱਟ ਸਿਲਾਈਆਂ ਵਿੱਚ ਬਣਦੇ ਨੇ। ਇਸ ਲਈ ਜਿਹੜੇ ਜ਼ਿਆਦੀਆਂ ਸਿਲਾਈਆਂ ਵਿੱਚ ਡਿਜ਼ਾਈਨ ਬਣਦੇ ਨੇ ਉਹ ਫਿਰ ਕਾਫੀ ਲੰਬੇ ਹੋ ਜਾਂਦੇ ਨੇ ਤੇ ਛੋਟੇ ਛੋਟੇ ਡਿਜ਼ਾਈਨ ਜਿਹੜੇ ਆ ਹਰ ਇੱਕ ਦੀ ਪਹਿਲੀ ਪਸੰਦ ਬਣ ਜਾਂਦੇ ਨੇ ਕਿ ਆਪਾਂ ਇਸ ਨੂੰ ਆਸਾਨੀ ਦੇ ਨਾਲ ਜਿਹੜਾ ਬਣਾ ਸਕਦੇ ਹਾਂ। ਹੁਣ ਦੋ ਸਿਲਾਈਆਂ ਆਪਾਂ ਬਣਾ ਲਈਆਂ, ਇੱਕ ਸਿਲਾਈ ਬਣਾ ਲਈ ਆ ਸਿੱਧੇ ਪਾਸਿਓਂ ਸਿੱਧੀ ਸਿੱਧੀ ਤੇ ਦੂਸਰੀ ਸਿਲਾਈ ਬਣਾ ਲਈ ਆ ਉਲਟੇ ਪਾਸਿਓਂ ਉਲਟੀ ਉਲਟੀ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਇੱਥੇ ਵੇਖੋ ਆਪਾਂ ਹੁਣ ਕਿਸ ਤਰ੍ਹਾਂ ਬਣਾਉਣਾ ਡਿਜ਼ਾਈਨ। ਪਹਿਲਾ ਕੁੰਡਾ ਉਤਾਰ ਲੈਣਾ ਵਾ, ਫਿਰ ਇਹ ਦੋ, ਇੱਕ ਤੇ ਦੋ ਕੁੰਡੇ, ਇਹਨਾਂ ਦੇ ਸੈਂਟਰ ਦੇ ਵਿੱਚੋਂ ਆਪਾਂ ਇੱਕ ਇਸ ਤਰ੍ਹਾਂ ਕਰਕੇ ਇੱਕ ਐਕਸਟਰਾ ਕੁੰਡਾ ਜਿਹੜਾ ਲੈ ਲੈਣਾ। ਥੋੜਾ ਹੀ ਲੂਜ਼ ਰੱਖਣਾ, ਬਹੁਤ ਜ਼ਿਆਦਾ ਨਹੀਂ ਰੱਖਣਾ। ਫਿਰ ਆਹ ਦੋ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਸਿੱਧੇ ਬੁਣ ਦੇਣਾ। ਇਹ ਦੋ ਕੁੰਡਿਆਂ ਨੂੰ ਸਿੱਧੇ ਬੁਣ ਲਿਆ। ਹੁਣ ਅਗਲੇ ਦੋ ਕੁੰਡੇ ਜਿਹੜੇ ਫੇਰ ਆਪਾਂ ਸਿੱਧੇ ਬਣਾ ਲੈਣੇ, ਇੱਕ ਤੇ ਦੋ। ਬਸ ਇਹੀ ਚਾਰ ਕੁੰਡੇ ਜਿਹੜੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਫੇਰ ਵੇਖੋ ਇਹ ਦੋ ਕੁੰਡਿਆਂ ਦੇ ਸੈਂਟਰ ਦੇ ਵਿੱਚੋਂ ਇੱਕ ਐਕਸਟਰਾ ਕੁੰਡਾ ਲੈ ਲੈਣਾ ਇਸ ਤਰ੍ਹਾਂ ਕਰਕੇ। ਫਿਰ ਦੋ ਕੁੰਡੇ ਇਹ ਵੀ ਜਿਹੜੇ ਆ ਸਿੱਧੇ ਬਣਾ ਲੈਣੇ ਆ। ਇਸ ਤੋਂ ਬਾਅਦ ਦੋ ਕੁੰਡੇ ਫੇਰ ਹੋਰ ਸਿੱਧੇ ਬਣਾ ਲੈਣੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਚਾਰ ਕੁੰਡਿਆਂ ਦਾ ਡਿਜ਼ਾਈਨ ਆ, ਇਹ ਸਾਡੇ ਦੋ ਡਿਜ਼ਾਈਨ ਬਣ ਗਏ। ਹੁਣ ਫੇਰ ਵੇਖੋ ਇੱਕ ਤੇ ਦੋ, ਇਹ ਦੋ ਕੁੰਡਿਆਂ ਦੇ ਇੱਥੋਂ ਆਪਾਂ ਇੱਕ ਵਾਧੂ ਕੁੰਡਾ ਜਿਹੜਾ ਬਣਾ ਲੈਣਾ, ਇਸ ਤਰ੍ਹਾਂ ਕਰਕੇ ਲੂਪ ਲੈ ਲੈਣਾ। ਫਿਰ ਚਵੇਂ ਕੁੰਡੇ ਜਿਹੜੇ ਉਹਨਾਂ ਨੂੰ ਆਪਾਂ ਸਿੱਧੇ ਬਣਾ ਲੈਣਾ। ਇਹ ਸਾਡੇ ਤਿੰਨ ਡਿਜ਼ਾਈਨ ਬਣ ਗਏ। ਹੁਣ ਫੇਰ ਅੱਗੇ ਇਸੇ ਤਰ੍ਹਾਂ ਪੂਰੀ ਸਿਲਾਈ ਜਿਹੜੀ ਤੀਸਰੀ ਆ ਉਹ ਆਪਾਂ ਇਸੇ ਤਰ੍ਹਾਂ ਆਪਣੀ ਬਣਾ ਲੈਣੀ ਆ।
ਤੇ ਇਸ ਡਿਜ਼ਾਈਨ ਦੀ ਇੱਕ ਖਾਸੀਅਤ ਹੋਰ ਆ ਕਿ ਇਹ ਉਲਟੀ ਸਾਈਡ ਤੋਂ ਜਿਹੜਾ ਪੂਰਾ ਉਲਟਾ ਉਲਟਾ ਹੀ ਬਣੇਗਾ। ਤੀਸਰੀ ਸਿਲਾਈ ਬਣ ਗਈ ਆ। ਹੁਣ ਆ ਗਏ ਆ ਚੌਥੀ ਸਿਲਾਈ ਤੇ ਉਲਟੇ ਪਾਸੇ। ਚੌਥੀ ਸਿਲਾਈ ਉਲਟੇ ਪਾਸੇ ਵੇਖੋ ਕਿਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਚਾਰ ਕੁੰਡੇ ਜਿਹੜੇ ਉਲਟੇ ਸੀ ਇਹਨਾਂ ਨੂੰ ਆਪਾਂ ਉਲਟੇ ਬਣਾ ਲੈਣਾ। ਸਾਰੀ ਸਿਲਾਈ ਉਲਟੀ ਬਣਨੀ ਹੈ, ਬਸ ਇਹ ਜਿਹੜਾ ਲੂਪ ਵਾਲਾ ਕੁੰਡਾ ਹੈ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਵੈਸੇ ਇੱਧਰ ਵਾਲੀ ਸਿਲਾਈ ਤੇ ਆਪਾਂ ਪਾ ਲੈਣਾ, ਇਹਨੂੰ ਆਪਾਂ ਬੁਣਨਾ ਨਹੀਂ ਹੈ। ਫਿਰ ਚਾਰ ਕੁੰਡੇ ਉਲਟੇ ਬਣਾ ਲੈਣੇ ਆ ਤੇ ਜਿਹੜਾ ਲੂਪ ਵਾਲਾ ਕੁੰਡਾ ਆ ਉਹਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਸੇਮ ਉਲਟੀ ਸਿਲਾਈ ਵਾਂਗੂ ਹੀ ਬਣੇਗੀ, ਬਸ ਇੱਕ ਕੁੰਡੇ ਨੂੰ ਵਿੱਚੋਂ ਆਪਾਂ ਬਿਨਾਂ ਬੁਣੇ ਉਣ ਲੈਣਾ, ਬਾਕੀ ਸਾਰੀ ਸਿਲਾਈ ਜਿਹੜੀ ਉਲਟੀ ਉਲਟੀ ਬਣੇਗੀ। ਬਹੁਤ ਸੌਖਾ ਜਿਹਾ ਡਿਜ਼ਾਈਨ ਆ। ਜਿਹੜੇ ਚਾਰ ਕੁੰਡੇ ਉਧਰੋਂ ਸਿੱਧੇ ਬਣਾਏ ਸੀ ਉਹ ਸਿੱਧੇ ਬਣਾਉਂਦੇ ਜਾਣਾ, ਜਿਹੜਾ ਇਹ ਲੂਪ ਵਾਲਾ ਕੁੰਡਾ ਇਹਨੂੰ ਆਪਾਂ ਉਲਟਾ ਬਣਾ ਲੈਣਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪੰਜਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣੇਗੀ। ਪਹਿਲਾ ਕੁੰਡਾ ਇਸ ਤਰ੍ਹਾਂ ਕਰਕੇ ਸਲਿੱਪ ਕਰ ਲਿਆ। ਹੁਣ ਇਹ ਜਿਹੜਾ ਸਾਡੇ ਕੋਲੋਂ ਲੂਪ ਵਾਲਾ ਕੁੰਡਾ ਸੀ, ਇਹ ਵੇਖੋ, ਇਹਨੂੰ ਆਪਾਂ ਇੱਧਰ ਆਪਣੇ ਸੱਜੇ ਹੱਥ ਵਾਲੀ ਸਿਲਾਈ ਤੇ ਲੈ ਲੈਣਾ ਵਾ। ਧਾਗਾ ਹੁਣ ਆਪਣੀ ਵਾਲੀ ਸਾਈਡ ਕਰ ਲੈਣਾ ਵਾ ਤੇ ਚਾਰ ਕੁੰਡੇ ਉਲਟੇ ਬਣਾ ਲੈਣੇ। 1, 2, 3, 4। ਚਾਰ ਕੁੰਡੇ ਉਲਟੇ ਬਣਾ ਕੇ ਧਾਗਾ ਫੇਰ ਪਿਛਲੇ ਪਾਸੇ ਕਰ ਲੈਣਾ ਵਾ ਤੇ ਇਹ ਜਿਹੜਾ ਲੂਪ ਵਾਲਾ ਕੁੰਡਾ ਹੈ ਜਿਹੜਾ ਆਪਾਂ ਸਲਿੱਪ ਕੀਤਾ ਸੀ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਲੈਣਾ ਵਾ ਤੇ ਇਹਨਾਂ ਕੁੰਡਿਆਂ ਦੇ ਉੱਪਰੋਂ ਇੰਜ ਕਰਕੇ ਨੀਚੇ ਸੁੱਟ ਦੇਣਾ। ਹੁਣ ਧਾਗਾ ਸਾਡਾ ਪਿੱਛੇ ਰਹੇਗਾ। ਫਿਰ ਇਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਕਰਕੇ ਸਲਿੱਪ ਕਰ ਲੈਣਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਚਾਰ ਕੁੰਡੇ ਉਲਟੇ, 1, 2, 3, 4, ਚਾਰ ਕੁੰਡੇ ਉਲਟੇ, ਧਾਗਾ ਪਿਛਲੇ ਪਾਸੇ ਕਰ ਲੈਣਾ। ਇਹ ਹੁਣ ਜਿਹੜਾ ਲੂਪ ਵਾਲਾ ਕੁੰਡਾ ਇਹਨੂੰ ਇਹ ਚਾਰ ਕੁੰਡਿਆਂ ਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਫਿਰ ਅੱਗੇ ਆ ਗਿਆ ਲੂਪ ਵਾਲਾ ਕੁੰਡਾ, ਇਹਨੂੰ ਇਸ ਤਰ੍ਹਾਂ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕੀਤਾ, ਚਾਰ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਿਆ। ਜਿਹੜਾ ਇਹ ਲੂਪ ਵਾਲਾ ਕੁੰਡਾ ਆ, ਵਾਧੂ ਕੁੰਡਾ ਆਪਾਂ ਲਿਆ ਸੀ, ਇਹਨੂੰ ਇਸ ਤਰ੍ਹਾਂ ਇਹਨਾਂ ਕੁੰਡਿਆਂ ਦੇ ਉੱਪਰੋਂ ਨੀਚੇ ਸੁੱਟ ਦੇਣਾ। ਫਿਰ ਸਾਡੇ ਕੁੰਡੇ ਜਿਹੜੇ ਆ ਇਹ ਘਟ ਗਏ ਆ। ਫਿਰ ਵੇਖੋ, ਸੌਰੀ, ਫਿਰ ਇਹ ਲੂਪ ਵਾਲਾ ਕੁੰਡਾ ਲਵਾਂਗੇ। ਇਹ ਵੇਖੋ, ਲੂਪ ਵਾਲਾ ਕੁੰਡਾ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕੀਤਾ, ਚਾਰ ਕੁੰਡੇ ਉਲਟੇ ਬਣਾ ਲਏ, ਚਾਰ ਕੁੰਡੇ ਉਲਟੇ ਬਣਾ ਲਏ, ਧਾਗਾ ਬੈਕ ਸਾਈਡ ਤੇ ਕਰਤਾ। ਇਹ ਜਿਹੜਾ ਲੂਪ ਵਾਲਾ ਕੁੰਡਾ ਸੀ ਇਹਨੂੰ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟਤਾ। ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ। ਪੰਜ ਸਿਲਾਈਆਂ ਬਣ ਗਈਆਂ। ਹੁਣ ਆ ਗਈਆਂ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਬਾਕੀ ਦੇ ਸਾਰੇ ਕੁੰਡੇ ਜਿਹੜੇ ਆਪਾਂ ਉਲਟੇ ਉਲਟੇ ਬਣਾ ਲੈਣੇ ਆ। ਪੂਰੀ ਸਿਲਾਈ ਜਿਹੜੀ ਛੇਵੀਂ ਆ ਇਹਨੂੰ ਆਪਾਂ ਉਲਟੀ ਉਲਟੀ ਬਣਾ ਲੈਣਾ।
ਦੇਖੋ, 6 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਸਾਡਾ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਹੈ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।